Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੁਸੀਂ ਅਸ਼ੋਰੈਂਸ, ਇੱਕ ਮਿੰਟ, ਇੱਕ ਇੱਕ ਮਿੰਟ, ਕੀ ਅਸ਼ੋਰ, ਇੱਕ ਮਿੰਟ, ਸਪੀਕਰ ਸਪੀਕਰ ਸਾਹਿਬ,
ਬੈਠੋ, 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 ਮਾਨਯੋਗ ਮੈਂਬਰ ਸਾਹਿਬ ਬੈਠੋ ਜੀ।
ਮੈਂ ਗੱਲ ਇੰਨੀ ਬੇਨਤੀ ਕਰਨਾ ਕਿ ਜੇ ਮਿਨਿਸਟਰ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ, ਜਿਸ ਤਰ੍ਹਾਂ ਅਮਨ ਜੀ ਕਹਿੰਦੇ, ਤੁਸੀਂ ਫਿਰ ਇਹ ਜਿਹੜੇ ਅਫਸਰਾਂ ਨੇ ਚਿੱਠੀ ਲਿਖੀ ਹੈ, ਕੀ ਉਹਨਾਂ ਤੇ ਕਾਰਵਾਈ ਕਰਾਓਗੇ?
ਠੀਕ,
ਦੂਸਰੀ ਗੱਲ, we will also seek a house committee ਬਣਾਓ ਤੁਸੀਂ, ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ, ਭਾਵੇਂ ਹੁਣ ਵਾਲੀਆਂ ਕਰਾ ਲਓ, ਸੋ that ਕੋਈ ਡਰ ਖੌਫ ਤੇ ਰਹੇ।
ਜੋ ਵਿਜੀਲੈਂਸ ਆਪਦੀ ਰਿਪੋਰਟ ਫਾਈਨਲ ਕਰ ਦੂ, ਫਾਈਂਡਿੰਗਸ ਦੇ ਦੂ, ਉਹ ਤੇ ਤਸੱਲੀ ਹੈ? ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ- ਅੱਛਾ, ਇੱਕ ਮਿੰਟ, ਜੇ ਅੰ- ਇੱਕ ਮਿੰਟ, ਹੁਣ ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ। ਮੈਂ ਤੁਹਾਡੇ ਮੂੰਹੋਂ, ਇੱਕ ਮਿੰਟ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਬਹਿ ਜਾਓ ਇੱਕ ਮਿੰਟ। ਮੈਂ ਤੁਹਾਡੇ ਮੂੰਹੋਂ ਆਹੀ ਸੁਣਨਾ ਚਾਹੁੰਦਾ ਸੀਗਾ। ਹੁਣ ਵਿਜੀਲੈਂਸ ਸਰਕਾਰ ਦੇ ਅੰਡਰ ਹੋ ਗਈ ਤੇ ਇਸੇ ਵਿਜੀਲੈਂਸ ਨੇ ਤੇ ਪਰਚਾ ਦਰਜ ਕੀਤਾ ਹੈ ਜੀ ਪਾਰਟੀ। ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਜਦੋਂ ਆ ਆ ਚੰਗਾ ਆ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਤਾਂ ਜਾਓ, ਬਹਿ ਤਾਂ ਜਾਓ।
ਚਲੋ ਚਲੋ, let let him complete ਜੀ।
ਜਦੋਂ ਵਿਜੀਲੈਂਸ, ਇੱਕ minute Bajwa ਸਾਹਿਬ ਬੈਠੋ, ਸਪੀਕਰ ਸਾਹਿਬ, let me speak. ਜਦੋਂ ਸਪੀਕਰ, ਜਦੋਂ ਇੱਕ ਮਿੰਟ ਜੀ, ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ, ਉਹ ਤਾਂ ਵਿਜੀਲੈਂਸ ਨੇ ਚੰਗਾ ਕੰਮ ਕਰਤਾ ਜੀ। ਪਰ ਜੋ ਵਿਜੀਲੈਂਸ ਫਾਈਂਡਿੰਗ ਕਰਕੇ ਰਿਪੋਰਟ ਦੇ ਦੂਗੀ, ਉਹ ਵਿਜੀਲੈਂਸ ਠੀਕ ਨਹੀਂ ਹੈਗੀ ਜੋ ਸਰਕਾਰ ਦੇ ਅੰਡਰ ਹੋਗੀ। ਯਾਰ, ਕੀ ਗੱਲਾਂ ਕਰੀ ਜਾਂਦੇ ਹੋ ਬਾਜਵਾ ਸਾਹਿਬ? ਮੈਂ ਕਹਿੰਦਾ ਬਣਾਓ, ਮੈਂ ਕਹਿੰਦਾ ਬਣਾਓ।
ਚਲੋ ਠੀਕ ਹੈ, ਅੱਡ ਹੋ ਗਈ, ਆਪਾਂ ਅੱਗੇ ਤੋਰ ਲਈਏ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਇੱਕ ਇੱਕ ਮਿੰਟ, ਹੁਣ ਗੱਲ ਪ੍ਰਧਾਨ ਜੀ ਨੇ ਕਰ ਲਈ ਹੈ, ਦੋ ਮਿੰਟ ਸਰ, ਮੇਰੀ ਮੇਰੀ ਬੇਨਤੀ ਹੈ, ਮੈਂ ਐਪਰੀਸ਼ੀਏਟ ਕਰਨਾ ਆਪਣੇ ਛੋਟੇ ਭਾਈ ਨੂੰ, ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਹੈ, ਬਹੁਤ ਅੱਛੀ ਗੱਲ ਹੈ।
ਜੀ। ਹਾਂਜੀ ਹਾਂਜੀ,
ਕੀ ਤੁਸੀਂ ਅਸ਼ੋਰੈਂਸ, ਇੱਕ ਮਿੰਟ, ਇੱਕ ਇੱਕ ਮਿੰਟ, ਕੀ ਅਸ਼ੋਰ, ਇੱਕ ਮਿੰਟ, ਸਪੀਕਰ ਸਪੀਕਰ ਸਾਹਿਬ,
ਬੈਠੋ, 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 ਮਾਨਯੋਗ ਮੈਂਬਰ ਸਾਹਿਬ ਬੈਠੋ ਜੀ।
ਮੈਂ ਗੱਲ ਇੰਨੀ ਬੇਨਤੀ ਕਰਨਾ ਕਿ ਜੇ ਮਿਨਿਸਟਰ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ, ਜਿਸ ਤਰ੍ਹਾਂ ਅਮਨ ਜੀ ਕਹਿੰਦੇ, ਤੁਸੀਂ ਫਿਰ ਇਹ ਜਿਹੜੇ ਅਫਸਰਾਂ ਨੇ ਚਿੱਠੀ ਲਿਖੀ ਹੈ, ਕੀ ਉਹਨਾਂ ਤੇ ਕਾਰਵਾਈ ਕਰਾਓਗੇ?
ਠੀਕ,
ਦੂਸਰੀ ਗੱਲ, we will also seek a house committee ਬਣਾਓ ਤੁਸੀਂ, ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ, ਭਾਵੇਂ ਹੁਣ ਵਾਲੀਆਂ ਕਰਾ ਲਓ, ਸੋ that ਕੋਈ ਡਰ ਖੌਫ ਤੇ ਰਹੇ।
ਪਲੀਜ਼।
ਬਹੁਤ ਵੱਡੇ ਪੈਮਾਨੇ ਤੇ ਸਰ ਵਿਜੀਲੈਂਸ ਵਾਲਿਆਂ ਨੇ ਵੀ ਲੁੱਟ ਇਹਨਾਂ ਸਾਲਾਂ ਵਿੱਚ ਕੀਤੀ ਹੈ। ਮੈਂ ਇਹਨਾਂ ਨਾਲ ਬਿਲਕੁਲ ਐਗਰੀ ਕਰਨਾ, ਆਓ ਹਾਊਸ ਕਮੇਟੀ ਬਣਾਓ, ਜਿੱਥੇ ਜਿੱਥੇ ਵੀ ਕੋਈ ਇਲੀਗਲ ਕੰਮ ਭਾਵੇਂ ਤੁਹਾਡੇ ਆਪਣੀਆਂ ਇਹਦੇ ਵਿੱਚ ਰੈਵਨਿਊ ਦੇ ਵਿੱਚ ਚੱਲ ਰਿਹਾ ਜਾਂ ਮਾਈਨਿੰਗ ਚੱਲ ਰਿਹਾ ਜਾਂ ਕਿਤੇ ਵੀ ਚੱਲ ਰਿਹਾ, ਉਹ ਹਾਊਸ ਕਮੇਟੀ ਬਣੀ ਹੋਏਗੀ, ਕਿਸੇ ਨੂੰ ਕੋਈ ਡਰ ਖੌਫ ਕਿਸੇ ਅਫਸਰ ਨੂੰ ਹੋਏਗਾ? ਵੱਡੇ ਪੈਮਾਨੇ ਤੇ ਪੁਲਿਸ ਅਫਸਰਸ ਇਨਵੋਲਵਡ ਨੇ ਜੀ ਮਾਈਨਿੰਗ ਵਿੱਚ ਵੀ। ਦੋ ਨੰਬਰ ਦਾ ਜਿੰਨਾ ਇੱਥੇ ਕੋਈ ਗੈਂਗਸਟਰਸ ਦਾ ਕੰਮ ਹੋ ਰਿਹਾ, ਜਿੰਨਾ ਲੋਕਾਂ ਨੂੰ ਫਿਰੌਤੀਆਂ ਆ ਰਹੀ।
ਠੀਕ, ਬੈਠੋ। ਤੁਹਾਡੀ ਗੱਲ ਆ ਸਰ, ਆ ਗਈ ਗੱਲ। ਦੇਖੋ, ਮੈਂ ਮੈਂ ਬੇਨਤੀ ਕਰਦਾ, ਮੈਂ ਮੈਂ ਬਿਲਕੁਲ, ਤੁਸੀਂ ਤੁਸੀਂ ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ। ਅ, ਜੀ ਮੰਤਰੀ ਜੀ, ਜੀ ਮੰਤਰੀ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਬਾਜਵਾ ਸਾਹਿਬ, ਜਿਹੜੀ ਕਮੇਟੀ, ਜਿਹੋ ਜਿਹੀ ਕਮੇਟੀ, ਜਿੰਨਾ ਤੱਕ ਨਹੀਂ ਤਸੱਲੀ ਹੁੰਦੀ ਨਹੀਂ, ਸਾਰੀਆਂ ਕਮੇਟੀਆਂ ਬਣਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
Thank you.
ਪਰ ਸਵਾਲ, ਇੱਕ ਮਿੰਟ ਸੁਣ ਲਓ, ਸਵਾਲ ਇਹ ਹੈ ਵੀ ਇਹ ਇਹਦੇ ਆਲਰੇਡੀ ਇਹਦੀ ਵਿਜੀਲੈਂਸ ਇਨਕੁਆਇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਜੋ ਵਿਜੀਲੈਂਸ ਆਪਦੀ ਰਿਪੋਰਟ ਫਾਈਨਲ ਕਰ ਦੂ, ਫਾਈਂਡਿੰਗਸ ਦੇ ਦੂ, ਉਹ ਤੇ ਤਸੱਲੀ ਹੈ? ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ- ਅੱਛਾ, ਇੱਕ ਮਿੰਟ, ਜੇ ਅੰ- ਇੱਕ ਮਿੰਟ, ਹੁਣ ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ। ਮੈਂ ਤੁਹਾਡੇ ਮੂੰਹੋਂ, ਇੱਕ ਮਿੰਟ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਬਹਿ ਜਾਓ ਇੱਕ ਮਿੰਟ। ਮੈਂ ਤੁਹਾਡੇ ਮੂੰਹੋਂ ਆਹੀ ਸੁਣਨਾ ਚਾਹੁੰਦਾ ਸੀਗਾ। ਹੁਣ ਵਿਜੀਲੈਂਸ ਸਰਕਾਰ ਦੇ ਅੰਡਰ ਹੋ ਗਈ ਤੇ ਇਸੇ ਵਿਜੀਲੈਂਸ ਨੇ ਤੇ ਪਰਚਾ ਦਰਜ ਕੀਤਾ ਹੈ ਜੀ ਪਾਰਟੀ। ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਜਦੋਂ ਆ ਆ ਚੰਗਾ ਆ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਤਾਂ ਜਾਓ, ਬਹਿ ਤਾਂ ਜਾਓ।
ਚਲੋ, ਚਲੋ।
ਜਦੋਂ ਵਿਜੀਲੈਂਸ, ਇੱਕ minute Bajwa ਸਾਹਿਬ ਬੈਠੋ।
ਚਲੋ, let let him complete. ਜੀ।
ਸਪੀਕਰ ਸਾਹਿਬ, let me speak. ਜਦੋਂ ਸਪੀਕਰ, ਜਦੋਂ, ਇੱਕ ਮਿੰਟ ਜੀ, ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ, ਉਹ ਤਾਂ ਵਿਜੀਲੈਂਸ ਨੇ ਚੰਗਾ ਕੰਮ ਕਰਤਾ ਜੀ। ਪਰ ਜੋ ਵਿਜੀਲੈਂਸ ਫਾਈਂਡਿੰਗ ਕਰਕੇ ਰਿਪੋਰਟ ਦੇ ਦੂਗੀ, ਉਹ ਵਿਜੀਲੈਂਸ ਠੀਕ ਨਹੀਂ ਹੈਗੀ ਜੋ ਸਰਕਾਰ ਦੇ ਅੰਡਰ ਹੋਗੀ। ਯਾਰ, ਕੀ ਗੱਲਾਂ ਕਰੀ ਜਾਂਦੇ ਹੋ ਬਾਜਵਾ ਸਾਹਿਬ? ਮੈਂ ਕਹਿੰਦਾ ਬਣਾਓ, ਮੈਂ ਕਹਿੰਦਾ ਬਣਾਓ।
ਚਲੋ ਠੀਕ ਹੈ।
ਔਰ ਸਵਾਲ ਇਹ ਹੈ, you you cannot you cannot be questioning the integrity of uh, vigilance at one moment and not uh, the next moment.
ਅੱਗੇ ਤੋਂ ਮੈਂ ਦੱਸ ਮੈਂ ਕਮੇਟੀ ਦੀ ਗੱਲ ਦੱਸਦਾ ਜੀ। ਠੀਕ ਹੈ, ਠੀਕ ਹੈ, let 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 us move on, let us move on, please, please, please. ਮੈਂ ਦੱਸਦਾ ਤੁਹਾਨੂੰ। ਹਾਊ ਦੇਖੋ, ਹਾਊਸ ਇਹ ਮੁਕੱਦਸ ਹਾਊਸ ਹੈ, ਮੁਕੱਦਸ ਹਾਊਸ ਹੈ। ਸਰਕਾਰ ਦੀ ਜ਼ਿੰਮੇਵਾਰੀ ਫਿਕਸ ਕਰਨ ਵਾਸਤੇ ਕਿ ਸਰਕਾਰ ਕੰਮ ਠੀਕ ਕਰ ਰਹੀ ਹੈ, ਡਿਫਰੈਂਟ ਤਰ੍ਹਾਂ ਦੀਆਂ ਡਿਫਰੈਂਟ ਡਿਫਰੈਂਟ ਕਮੇਟੀਆਂ ਆਲਰੇਡੀ ਐਗਜ਼ਿਸਟ ਕਰਦੀਆਂ। ਤੁਸੀਂ ਪਟੀਸ਼ਨ ਕਮੇਟੀ ਦੇ ਵਿੱਚ ਆਪਣੀ ਜਿਹੜੀ ਕੋਈ ਵੀ ਪਟੀਸ਼ਨ ਲਾ ਸਕਦੇ ਹੋ, it will be dealt with. Yes.